ਸਵਾਗਤ ਹੈ ਜੀ ਇੱਕ ਹੋਰ ਗਹਿਰੀ ਖੋਖ ਵਿੱਚ। ਅੱਜ ਨਾ ਆਪਾਂ ਗੱਲ ਕਰਨੀ ਹੈ ਜੰਕ ਫੂਡ ਦੀ, ਉਹ ਚਮਕਦਾਰ ਪੈਕਟਾਂ ਪਿੱਛੇ ਲੁਕੇ ਕੁਝ ਇਹੋ ਜਿਹੇ ਖਤਰਿਆਂ ਦੀ ਜਿਨ੍ਹਾਂ ਬਾਰੇ ਆਪਾਂ ਸ਼ਾਇਦ ਸੋਚਦੇ ਵੀ ਨਹੀਂ। ਖਾਸ ਤੌਰ ਤੇ ਧਿਆਨ ਦੇਣਾ ਹੈ ਆਪਾਂ ਐਕਸਾਈਟੋਟੌਕਸਿਨਸ ਤੇ। ਇਹ ਕੀ ਚੀਜ਼ ਨੇ, ਕਿਵੇਂ ਕੰਮ ਕਰਦੇ ਨੇ ਤੇ ਸਭ ਤੋਂ ਜ਼ਰੂਰੀ, ਬੱਚਿਆਂ ਦੇ ਦਿਮਾਗ ਤੇ ਇਹਨਾਂ ਦਾ ਕੀ ਅਸਰ ਪੈਂਦਾ।
ਬਿਲਕੁਲ, ਬਹੁਤ ਅਹਿਮ ਮੁੱਦਾ ਹੈ ਇਹ।
ਤੇ ਨਾਲ ਇਹ ਵੀ ਦੇਖਾਂਗੇ ਕਿ ਕੀ ਇਹੋ ਜਿਹਾ ਖਾਣਾ ਖਰੀਦਣਾ ਸਿਰਫ ਸਿਹਤ ਦਾ ਨੁਕਸਾਨ ਹੈ ਜਾਂ ਜੇਬ ਤੇ ਵੀ ਭਾਰੀ ਪੈਂਦਾ ਹੈ, ਮਤਲਬ ਪੈਸੇ ਦੀ ਬਰਬਾਦੀ ਹੈ।
ਹੂੰ
ਸਾਡੀ ਅੱਜ ਦੀ ਗੱਲਬਾਤ ਇੱਕ ਲੇਖ ਤੇ ਆਧਾਰਿਤ ਹੈ, The Hidden Dangers of Junk Food: Understanding Excitotoxins and Health Risks।
ਠੀਕ ਹੈ।
ਜਿਵੇਂ ਕਿਸੇ ਨੇ ਮਜ਼ਾਕ 'ਚ ਕਿਹਾ ਸੀ, "ਮੈਂ ਜੰਕ ਫੂਡ ਦਾ ਆਦੀ ਨਹੀਂ, ਸਾਡਾ ਤਾਂ ਗੂੜ੍ਹਾ ਰਿਸ਼ਤਾ ਹੈ।" ਪਰ ਸਵਾਲ ਇਹ ਹੈ ਕਿ ਕੀ ਇਹ ਰਿਸ਼ਤਾ ਸਿਹਤਮੰਦ ਹੈ? ਚਲੋ ਪਤਾ ਕਰਦੇ ਹਾਂ।
ਬਿਲਕੁਲ ਜੀ, ਅੱਜ ਦਾ ਮਕਸਦ ਨਾ ਸਿਰਫ ਉਹ ਮੋਟੀ-ਮੋਟੀ ਗੱਲਾਂ ਜਿਵੇਂ ਜੰਕ ਫੂਡ ਨਾਲ ਭਾਰ ਵੱਧਦਾ ਹੈ ਤੋਂ ਅੱਗੇ ਜਾਣਾ ਹੈ।
ਹਾਂਜੀ।
ਆਪਾਂ ਖਾਸ ਤੌਰ ਤੇ ਐਕਸਾਈਟੋਟੌਕਸਿਨ ਦੀ ਗੱਲ ਕਰਾਂਗੇ। ਇਹ ਅਸਲ ਵਿੱਚ ਹਨ ਕੀ, ਸਾਡੇ ਸਰੀਰ ਅੰਦਰ ਕਿਵੇਂ ਕੰਮ ਕਰਦੇ ਨੇ ਤੇ ਇਹਨਾਂ ਦੇ ਸਾਡੇ ਦਿਮਾਗ, ਖਾਸ ਕਰਕੇ ਬੱਚਿਆਂ ਦੇ ਵੱਧਦੇ ਦਿਮਾਗ ਲਈ ਕੀ ਗੰਭੀਰ ਮਤਲਬ ਹੋ ਸਕਦੇ ਨੇ।
ਹੂੰ ਠੀਕ ਹੈ।
ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਲੇਖ ਦੀ ਜਾਣਕਾਰੀ ਨੂੰ ਸਮਝ ਕੇ ਨਾ ਖਾਣ ਪੀਣ ਬਾਰੇ ਥੋੜੇ ਹੋਰ ਸਿਆਣੇ ਫੈਸਲੇ ਲੈ ਸਕੀਏ।
ਬਹੁਤ ਵਧੀਆ। ਤਾਂ ਫਿਰ ਸ਼ੁਰੂ ਕਰੀਏ। ਅ, ਸਭ ਤੋਂ ਪਹਿਲਾਂ ਜਦੋਂ ਆਪਾਂ ਜੰਕ ਫੂਡ ਕਹਿੰਦੇ ਆ ਤਾਂ ਇਹਦਾ ਮਤਲਬ ਕੀ ਹੁੰਦਾ ਹੈ ਆਮ ਤੌਰ ਤੇ? ਲੇਖ ਕੀ ਕਹਿੰਦਾ ਹੈ?
ਦੇਖੋ, ਲੇਖ ਸਾਫ਼ ਦੱਸਦਾ ਹੈ ਕਿ ਜੰਕ ਫੂਡ ਮਤਲਬ ਉਹ ਖਾਣ ਵਾਲੀਆਂ ਚੀਜ਼ਾਂ ਜਿਨ੍ਹਾਂ ਵਿੱਚ ਕੈਲੋਰੀਆਂ ਤਾਂ ਬਹੁਤ ਹੁੰਦੀਆਂ ਨੇ, ਪਰ ਪੌਸ਼ਟਿਕ ਤੱਤਵ ਮਤਲਬ ਵਿਟਾਮਿਨ, ਮਿਨਰਲ, ਫਾਈਬਰ, ਇਹ ਸਭ ਨਾ ਦੇ ਬਰਾਬਰ ਹੁੰਦਾ ਹੈ।
ਹਾਂ। ਅੱਛਾ।
ਇਹਨਾਂ 'ਚ ਆਮ ਤੌਰ ਤੇ ਨਾ ਗੈਰ ਸਿਹਤਮੰਦ ਫੈਟ ਜਿਵੇਂ ਸੈਚੂਰੇਟਿਡ ਜਾਂ ਟਰਾਂਸ ਫੈਟ ਤੇ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਹੈ। ਨਾਲੇ ਨਮਕ ਵੀ ਕਾਫੀ ਹੁੰਦਾ ਹੈ ਸਵਾਦ ਲਈ।
ਹਾਂ, ਤੇ ਇਹਦੇ ਨਤੀਜੇ ਤਾਂ ਸਭ ਨੂੰ ਪਤਾ ਹੀ ਨੇ, ਭਾਰ ਵਧਣਾ, ਮੋਟਾਪਾ। ਪਰ ਗੱਲ ਸਿਰਫ ਇੰਨੀ ਕੁ ਹੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਜਾਣਕਾਰੀ ਕਹਿੰਦੀ ਹੈ ਇਹ ਤਾਂ ਬਸ ਸ਼ੁਰੂਆਤ ਹੈ। ਅਸਲ ਚਿੰਤਾ ਇਹ ਵਾ ਕਿ ਇਹ ਚੀਜ਼ਾਂ ਨਾ ਜ਼ਰੂਰੀ ਪੌਸ਼ਟਿਕ ਤੱਤਾਂ ਤੋਂ ਬਿਲਕੁਲ ਖਾਲੀ ਹੁੰਦੀਆਂ ਨੇ।
ਹੂੰ
ਜਿਹੜੇ ਵਿਟਾਮਿਨ, ਖਣਿਜ, ਫਾਈਬਰ ਸਰੀਰ ਨੂੰ ਚਾਹੀਦੇ ਨੇ, ਉਹ ਇਹਨਾਂ ਚੋਂ ਮਿਲਦੇ ਹੀ ਨਹੀਂ। ਤੇ ਜਦੋਂ ਲਗਾਤਾਰ ਇਹੋ ਜਿਹਾ ਖਾਣਾ ਖਾਈ ਜਾਈਏ ਤਾਂ ਸਮੇਂ ਨਾਲ ਸਰੀਰ 'ਚ ਇਹਨਾਂ ਚੀਜ਼ਾਂ ਦੀ ਕਮੀ ਹੋ ਜਾਂਦੀ ਹੈ ਤੇ ਉਹਦੇ ਆਪਣੇ ਨੁਕਸਾਨ ਨੇ ਫਿਰ।
ਅੱਛਾ। ਬਿਲਕੁਲ। ਤੇ ਜੇ ਕੋਈ ਲੰਮਾ ਸਮਾਂ ਇਹੀ ਖਾਈ ਜਾਵੇ, ਫਿਰ ਕੀ ਲੰਬੇ ਸਮੇਂ ਦੇ ਕੀ ਅਸਰ ਹੋ ਸਕਦੇ ਨੇ?
ਇੱਥੇ ਗੱਲ ਹੋਰ ਗੰਭੀਰ ਹੋ ਜਾਂਦੀ ਹੈ। ਲੇਖ ਨਾ ਸਿੱਧਾ-ਸਿੱਧਾ ਜੰਕ ਫੂਡ ਦੀ ਲੰਬੀ ਵਰਤੋਂ ਨੂੰ ਕਈ ਪੁਰਾਣੀਆਂ ਬਿਮਾਰੀਆਂ ਨਾਲ ਜੋੜਦਾ ਹੈ।
ਜਿਵੇਂ ਕਿ?
ਜਿਵੇਂ ਦਿਲ ਦੀਆਂ ਬਿਮਾਰੀਆਂ, ਟਾਈਪ ਟੂ ਸ਼ੂਗਰ ਜਿਹਨੂੰ ਆਪਾਂ ਡਾਇਬੀਟੀਜ਼ ਕਹਿੰਦੇ ਆ, ਤੇ ਹਾਈ ਬਲੱਡ ਪ੍ਰੈਸ਼ਰ।
ਓਹੋ।
ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਇਹ ਸਿਰਫ ਖਾਲੀ ਕੈਲੋਰੀਆਂ ਨਹੀਂ, ਇਹ ਅਸਲ ਵਿੱਚ ਸਾਡੇ ਪੂਰੇ ਸਿਸਟਮ ਤੇ ਇੱਕ ਬੋਝ ਨੇ ਜਿਹੜਾ ਹੌਲੀ-ਹੌਲੀ ਨੁਕਸਾਨ ਕਰਦਾ ਹੈ।
ਇੱਥੇ ਆਉਂਦੀ ਹੈ ਫਿਰ ਉਹ ਗੱਲ ਜਿਸ ਦਾ ਆਪਾਂ ਜ਼ਿਕਰ ਕੀਤਾ ਸੀ, ਐਕਸਾਈਟੋਟੌਕਸਿਨ।
ਨਾਂ ਹੀ ਅਜੀਬ ਜਿਹਾ ਵਾ। ਇਹ ਕੀ ਬਲਾ ਹੈ? ਲੇਖ ਕੀ ਦੱਸਦਾ ਇਸ ਬਾਰੇ?
ਹਾਂਜੀ, ਨਾਂ ਤੋਂ ਹੀ ਥੋੜਾ ਅੰਦਾਜ਼ਾ ਲੱਗ ਜਾਂਦਾ ਹੈ, ਹਨਾ? ਇਹ ਅਸਲ ਵਿੱਚ ਨਾ ਕੈਮੀਕਲ ਨੇ।
ਕੈਮੀਕਲ?
ਹਾਂ, ਰਸਾਇਣਿਕ ਪਦਾਰਥ ਜਿਹੜੇ ਬਹੁਤ ਸਾਰੇ ਪੈਕੇਟ ਵਾਲੇ ਖਾਣਿਆਂ 'ਚ ਪਾਏ ਜਾਂਦੇ ਨੇ, ਸਵਾਦ ਵਧਾਉਣ ਲਈ ਜਾਂ ਉਹਨਾਂ ਨੂੰ ਇੱਕ ਖਾਸ ਬਣਤਰ ਦੇਣ ਲਈ।
ਅੱਛਾ।
ਸ਼ਬਦ ਦਾ ਮਤਲਬ ਦੇਖੋ, ਐਕਸਾਈਟੋ ਮਤਲਬ ਉਤੇਜਿਤ ਕਰਨਾ ਤੇ ਟੌਕਸਿਨ ਮਤਲਬ ਜ਼ਹਿਰ।
ਓ।
ਤਾਂ ਇਹ ਉਹ ਚੀਜ਼ਾਂ ਨੇ ਜਿਹੜੀਆਂ ਸਾਡੇ ਨਸਾਂ ਦੇ ਸੈੱਲਾਂ ਨੂੰ, ਖਾਸ ਕਰਕੇ ਦਿਮਾਗ ਦੇ ਸੈੱਲਾਂ ਨੂੰ ਲੋੜ ਤੋਂ ਵੱਧ ਉਤੇਜਿਤ ਕਰਦੀਆਂ ਨੇ, ਉਹਨਾਂ ਨੂੰ ਜ਼ਿਆਦਾ ਕੰਮ ਕਰਨ ਲਈ ਮਜਬੂਰ ਕਰਦੀਆਂ ਨੇ ਇੱਕ ਤਰ੍ਹਾਂ ਨਾਲ।
ਲੋੜ ਤੋਂ ਵੱਧ ਉਤੇਜਿਤ, ਇਹਦਾ ਕੀ ਮਤਲਬ ਹੋਇਆ? ਸੈੱਲਾਂ ਲਈ ਇਹ ਕਿਵੇਂ ਮਾੜਾ ਹੋ ਸਕਦਾ ਹੈ?
ਹਾਂ, ਇਹੀ ਤਾਂ ਅਸਲ ਪੰਗਾ ਵਾ। ਦੇਖੋ, ਜਦੋਂ ਦਿਮਾਗ ਦੇ ਸੈੱਲ ਲੋੜ ਤੋਂ ਵੱਧ ਸਿਗਨਲ ਲੈਣ ਲੱਗ ਜਾਂਦੇ ਨੇ ਇਹਨਾਂ ਕੈਮੀਕਲਸ ਕਰਕੇ, ਤਾਂ ਉਹ ਲਗਾਤਾਰ ਚਾਲੂ ਰਹਿਣ ਵਾਲੀ ਹਾਲਤ 'ਚ ਆ ਜਾਂਦੇ ਨੇ।
ਹੂੰ
ਉਹਨਾਂ ਤੇ ਬਹੁਤ ਜ਼ਿਆਦਾ ਦਬਾਅ ਪੈਂਦਾ, ਉਹ ਥੱਕ ਜਾਂਦੇ ਨੇ, ਕੰਮ 'ਚ ਗੜਬੜੀ ਹੋ ਸਕਦੀ ਹੈ ਤੇ ਕੀ ਕਹਿੰਦੇ ਆ, ਗੰਭੀਰ ਹਾਲਤਾਂ 'ਚ ਸੈੱਲ ਖਰਾਬ ਹੋ ਸਕਦੇ ਨੇ ਜਾਂ ਮਰ ਵੀ ਸਕਦੇ ਨੇ।
ਹੇ ਰੱਬਾ, ਦਿਮਾਗ ਦੇ ਸੈੱਲ ਮਰ ਸਕਦੇ ਨੇ?
ਹਾਂਜੀ, ਲੇਖ ਇਹੀ ਦੱਸਦਾ ਹੈ। ਤੇ ਦਿਮਾਗ ਦੇ ਸੈੱਲਾਂ ਲਈ ਤਾਂ ਇਹ ਬਹੁਤ ਖਤਰਨਾਕ ਹੈ, ਕਿਉਂਕਿ ਇਹ ਸਿੱਧਾ ਸਾਡੀ ਸੋਚ, ਸਿੱਖਣ, ਯਾਦ ਰੱਖਣ ਦੀ ਤਾਕਤ ਤੇ ਅਸਰ ਪਾ ਸਕਦਾ ਹੈ।
ਇਹ ਤਾਂ ਸੱਚੀ ਡਰਾਉਣੀ ਗੱਲ ਹੈ, ਖਾਸ ਕਰਕੇ ਜਦੋਂ ਸੋਚੀਏ ਕਿ ਇਹੋ ਜਿਹੀਆਂ ਚੀਜ਼ਾਂ ਉਹਨਾਂ ਚੀਜ਼ਾਂ 'ਚ ਹੁੰਦੀਆਂ ਜੋ ਬੱਚੇ ਬੜੇ ਸ਼ੌਕ ਨਾਲ ਖਾਂਦੇ ਨੇ। ਤਾਂ ਫਿਰ ਇਹ ਕਿਹੜੇ ਆਮ ਕੈਮੀਕਲ ਨੇ ਜਿਨ੍ਹਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ?
ਲੇਖ ਨਾ ਤਿੰਨ ਮੁੱਖ ਉਦਾਹਰਨਾਂ ਦਿੰਦਾ ਹੈ ਜਿਨ੍ਹਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ।
ਦੱਸੋ ਜੀ।
ਪਹਿਲਾ ਹੈਗਾ ਮੋਨੋਸੋਡੀਅਮ ਗਲੂਟਾਮੇਟ, ਯਾਨੀ M S G। ਇਹ ਸ਼ਾਇਦ ਸਭ ਤੋਂ ਮਸ਼ਹੂਰ ਹੈ।
ਹਾਂ, ਸੁਣਿਆ ਹੋਇਆ ਨਾਂ ਹੈ।
ਬਹੁਤ ਆਮ ਸਵਾਦ ਵਧਾਉਣ ਵਾਲਾ ਪਦਾਰਥ, ਚਿਪਸ, noodles, ਡੱਬੇ ਵਾਲੇ ਸੂਪ, ਸਲਾਦ ਦੀਆਂ ਡਰੈਸਿੰਗਸ, ਕਈ ਰੈਸਟੋਰੈਂਟ ਦੇ ਖਾਣਿਆਂ 'ਚ ਹੁੰਦਾ ਹੈ। ਕੁਝ ਲੋਕਾਂ ਨੂੰ ਇਹਦੇ ਨਾਲ ਸਿਰ ਦਰਦ, ਪਸੀਨਾ ਆਉਣਾ, ਜੀ ਕੱਚਾ ਹੋਣਾ, ਇਹੋ ਜਿਹੀਆਂ ਦਿੱਕਤਾਂ ਆਉਂਦੀਆਂ ਨੇ। ਲੰਬੇ ਸਮੇਂ 'ਚ ਦਿਮਾਗੀ ਮੁੱਦਿਆਂ ਨਾਲ ਵੀ ਜੋੜਿਆ ਗਿਆ ਹੈ।
ਅੱਛਾ।
ਦੂਜਾ ਹੈਗਾ ਐਸਪਾਰਟੇਮ। ਇਹ ਇੱਕ ਬਨਾਵਟੀ ਮਿੱਠਾ ਹੈ।
ਜਿਹੜਾ ਡਾਈਟ ਚੀਜ਼ਾਂ 'ਚ ਹੁੰਦਾ ਹੈ।
ਬਿਲਕੁਲ, ਡਾਈਟ ਜਾਂ ਸ਼ੂਗਰ ਫ੍ਰੀ ਲਿਖਿਆ ਹੁੰਦਾ ਹੈ ਨਾ ਜਿਨ੍ਹਾਂ ਤੇ, diet coke, yogurt, chewing gum, ਮਿਠਾਈਆਂ। ਲੇਖ ਦੱਸਦਾ ਹੈ ਕਿ ਸਰੀਰ 'ਚ ਜਾ ਕੇ ਇਹ ਟੁੱਟ ਕੇ ਕੁਝ ਇਹੋ ਜਿਹੇ ਤੱਤ ਬਣਾ ਸਕਦਾ ਹੈ ਜੋ ਨਸਾਂ ਦੇ ਸੈੱਲਾਂ ਨੂੰ ਉਤੇਜਿਤ ਕਰਦੇ ਨੇ, ਦਿਮਾਗ ਦੇ ਕੰਮ ਤੇ ਮਾੜਾ ਅਸਰ ਪੈ ਸਕਦਾ ਹੈ।
ਹੂੰ।
ਤੇ ਤੀਜਾ ਹਾਈਡਰੋਲਾਈਜ਼ਡ ਵੈਜੀਟੇਬਲ ਪ੍ਰੋਟੀਨ, H V P। ਇਹ ਵੀ ਸਵਾਦ ਵਧਾਉਣ ਲਈ ਵਰਤਿਆ ਜਾਂਦਾ ਹੈ, ਸੂਪ, ਸੌਸ, ਸਨੈਕਸ ਵਗੈਰਾ 'ਚ। ਇਹਦੇ ਵਿੱਚ ਨਾ ਗਲੂਟਾਮਿਕ ਐਸਿਡ ਕਾਫੀ ਹੋ ਸਕਦਾ ਹੈ, ਜਿਹੜਾ M S G ਦਾ ਹੀ ਹਿੱਸਾ ਹੈ ਤੇ ਐਕਸਾਈਟੋਟੌਕਸਿਨ ਵਾਂਗ ਕੰਮ ਕਰ ਸਕਦਾ ਹੈ।
ਪਰ ਜਿਵੇਂ M S G ਹੈ, ਇਹ ਤਾਂ ਕਾਫੀ ਚਿਰ ਤੋਂ ਵਰਤਿਆ ਜਾ ਰਿਹਾ ਹੈ, ਬਹੁਤ ਲੋਕ ਖਾਂਦੇ ਨੇ।
ਕੀ ਲੇਖ ਦੱਸਦਾ ਹੈ ਕਿ ਇਹਦੇ ਨੁਕਸਾਨ ਹੁਣ ਕਿਉਂ ਜ਼ਿਆਦਾ ਪਤਾ ਲੱਗ ਰਹੇ ਨੇ?
ਦੇਖੋ, ਲੇਖ ਸਿੱਧਾ ਇਸ ਬਹਿਸ 'ਚ ਨਹੀਂ ਪੈਂਦਾ, ਪਰ ਇਸ਼ਾਰਾ ਕਰਦਾ ਹੈ ਕਿ ਵਿਗਿਆਨ ਦੀ ਸਮਝ ਵੱਧਦੀ ਰਹਿੰਦੀ ਹੈ, ਹੈ ਨਾ?
ਹਾਂ।
ਸ਼ਾਇਦ ਪਹਿਲਾਂ ਅਸੀਂ ਇਹਨਾਂ ਦੇ ਸੂਖਮ ਅਸਰਾਂ ਨੂੰ ਨਹੀਂ ਸਮਝਦੇ ਸੀ, ਖਾਸ ਕਰਕੇ ਲੰਬੇ ਸਮੇਂ ਦੇ ਅਸਰਾਂ ਨੂੰ। ਨਾਲੇ ਅੱਜਕੱਲ੍ਹ ਪੈਕੇਟ ਵਾਲੇ ਖਾਣੇ ਖਾਣ ਦਾ ਰਿਵਾਜ ਵੀ ਬਹੁਤ ਵੱਧ ਗਿਆ ਹੈ।
ਹਾਂ, ਇਹ ਵੀ ਹੈ।
ਤਾਂ ਇਹਨਾਂ ਕੈਮੀਕਲਸ ਦੀ ਮਾਤਰਾ ਵੀ ਸਰੀਰ 'ਚ ਜ਼ਿਆਦਾ ਜਾ ਰਹੀ ਹੈ। ਲੇਖ ਦਾ ਜ਼ੋਰ ਇਸ ਗੱਲ ਤੇ ਹੈ ਕਿ ਹੁਣ ਦੀ ਖੋਜ ਇਹਨਾਂ ਕੈਮੀਕਲਸ ਤੇ ਦਿਮਾਗੀ ਸਿਹਤ 'ਚ ਸੰਭਾਵੀ ਖਤਰਿਆਂ ਵੱਲ ਇਸ਼ਾਰਾ ਕਰ ਰਹੀ ਹੈ, ਖਾਸ ਕਰਕੇ ਜਦੋਂ ਇਹਨਾਂ ਦੀ ਵਰਤੋਂ ਬਹੁਤ ਜ਼ਿਆਦਾ ਹੋਵੇ।
ਠੀਕ ਹੈ। ਤੇ ਖਾਸ ਕਰਕੇ ਬੱਚਿਆਂ ਤੇ ਜ਼ੋਰ ਦਿੱਤਾ ਗਿਆ ਲੇਖ 'ਚ। ਇਹ ਬਾਲਗਾਂ ਨਾਲੋਂ ਬੱਚਿਆਂ ਲਈ ਜ਼ਿਆਦਾ ਚਿੰਤਾ ਵਾਲੀ ਗੱਲ ਕਿਉਂ ਹੈ?
ਇਹਦਾ ਮੁੱਖ ਕਾਰਨ ਹੈ ਜੀ ਬੱਚਿਆਂ ਦਾ ਸਰੀਰ ਤੇ ਖਾਸ ਕਰਕੇ ਉਹਨਾਂ ਦਾ ਦਿਮਾਗ, ਜਿਹੜਾ ਅਜੇ ਬਣ ਰਿਹਾ ਹੁੰਦਾ ਹੈ, ਵਿਕਾਸ ਕਰ ਰਿਹਾ ਹੁੰਦਾ ਹੈ।
ਹੂੰ।
ਇੱਕ ਵੱਡੇ ਬੰਦੇ ਦੇ ਦਿਮਾਗ ਦੇ ਮੁਕਾਬਲੇ ਬੱਚੇ ਦਾ ਦਿਮਾਗ ਬਹੁਤ ਤੇਜ਼ੀ ਨਾਲ ਵੱਧਦਾ ਹੈ, ਨਵੇਂ-ਨਵੇਂ ਕੁਨੈਕਸ਼ਨਸ ਬਣਦੇ ਨੇ ਤੇ ਸਾਰਾ ਕੰਮ ਬਹੁਤ ਨਾਜ਼ੁਕ ਹੁੰਦਾ ਹੈ।
ਸਹੀ ਗੱਲ ਹੈ।
ਇਸ ਲਈ ਉਹ ਬਾਹਰਲੇ ਕੈਮੀਕਲਸ, ਖਾਸ ਕਰਕੇ ਐਕਸਾਈਟੋਟੌਕਸਿਨ ਵਰਗੀਆਂ ਚੀਜ਼ਾਂ ਲਈ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ। ਲੇਖ ਤਾਂ ਸਾਫ਼-ਸਾਫ਼ ਚੇਤਾਵਨੀ ਦਿੰਦਾ ਹੈ ਕਿ ਜੰਕ ਫੂਡ, ਜਿਹੜਾ ਸ਼ੂਗਰ, ਮਾੜੀ ਫੈਟ, ਐਡੀਟਿਵਸ, ਐਕਸਾਈਟੋਟੌਕਸਿਨ ਨਾਲ ਭਰਿਆ ਹੁੰਦਾ ਹੈ, ਇਹ ਬੱਚਿਆਂ ਦੇ ਦਿਮਾਗੀ ਵਿਕਾਸ ਤੇ ਉਹਨਾਂ ਦੀ ਸੋਚਣ ਸਮਝਣ ਦੀ ਤਾਕਤ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰ ਸਕਦਾ ਹੈ।
ਇਹ ਤਾਂ ਬਹੁਤ ਗੰਭੀਰ ਗੱਲ ਹੈ। ਕੀ ਕੋਈ ਇਹੋ ਜਿਹੇ ਨਤੀਜੇ ਵੀ ਦੱਸੇ ਨੇ ਜਿਹੜੇ ਆਮ ਤੌਰ ਤੇ ਮਾਪੇ ਜਾਂ ਟੀਚਰ ਦੇਖ ਸਕਦੇ ਨੇ ਬੱਚਿਆਂ 'ਚ?
ਹਾਂਜੀ, ਬਿਲਕੁਲ। ਅ, ਲੇਖ ਮੁਤਾਬਿਕ ਜਿਹੜੇ ਬੱਚੇ ਲਗਾਤਾਰ ਜੰਕ ਫੂਡ ਖਾਂਦੇ ਨੇ, ਉਹਨਾਂ 'ਚ ਕਈ ਸਮੱਸਿਆਵਾਂ ਦੇਖਣ ਨੂੰ ਮਿਲ ਸਕਦੀਆਂ ਨੇ, ਜਿਵੇਂ ਕਿ ਜਿਵੇਂ ਪੜ੍ਹਾਈ 'ਚ ਕਮਜ਼ੋਰ ਹੋਣਾ, ਧਿਆਨ ਨਾ ਲਾ ਪਾਉਣਾ, ਮਤਲਬ ਅਟੈਂਸ਼ਨ ਸਪੈਨ ਘੱਟ ਹੋਣਾ, ਕਲਾਸ 'ਚ ਜਾਂ ਹੋਮਵਰਕ ਕਰਦੇ ਹੋਏ ਧਿਆਨ ਭਟਕਣਾ।
ਕੀ? ਅੱਛਾ। ਹੂੰ।
ਤੇ ਕਈ ਵਾਰ ਵਿਵਹਾਰ 'ਚ ਵੀ ਮੁਸ਼ਕਲਾਂ ਆਉਂਦੀਆਂ ਨੇ, ਜਿਵੇਂ ਬਹੁਤ ਜ਼ਿਆਦਾ ਚੁਲਬੁਲਾਪਣ, ਜਿਹਨੂੰ ਹਾਈਪਰ ਐਕਟੀਵਿਟੀ ਕਹਿੰਦੇ ਨੇ, ਚਿੜਚਿੜਾਪਣ ਜਾਂ ਗੁੱਸਾ ਵੱਧ ਜਾਣਾ।
ਓਹ, ਇਹ ਸਭ ਜੰਕ ਫੂਡ ਕਰਕੇ ਹੋ ਸਕਦਾ ਹੈ?
ਹਾਂਜੀ, ਲੇਖ ਇਹੀ ਕਹਿੰਦਾ ਹੈ ਕਿ ਇਹ ਦਿਮਾਗ ਦੇ ਕੰਮਕਾਜ ਤੇ ਮਾੜੇ ਅਸਰ ਦਾ ਨਤੀਜਾ ਹੋ ਸਕਦਾ ਹੈ।
ਤੇ ਪੌਸ਼ਟਿਕ ਤੱਤਾਂ ਦੀ ਕਮੀ ਦਾ ਕੀ? ਜੇ ਬੱਚਾ ਜੰਕ ਫੂਡ ਖਾਈ ਜਾਊਗਾ ਤਾਂ ਚੰਗੀਆਂ ਚੀਜ਼ਾਂ ਤਾਂ ਘੱਟ ਹੀ ਖਾਊਗਾ ਨਾ? ਇਹਦਾ ਦਿਮਾਗ ਤੇ ਕੀ ਅਸਰ ਹੈ?
ਇਹ ਵੀ ਬਹੁਤ ਵੱਡਾ ਚੱਕਰ ਹੈ ਜੀ। ਦੇਖੋ, ਦਿਮਾਗ ਦੇ ਵਧੀਆ ਵਿਕਾਸ ਲਈ ਨਾ ਕਈ ਖਾਸ ਚੀਜ਼ਾਂ ਚਾਹੀਦੀਆਂ ਨੇ, ਓਮੇਗਾ ਥ੍ਰੀ ਫੈਟੀ ਐਸਿਡਸ।
ਜਿਹੜੇ ਮੱਛੀ, ਅਖਰੋਟ 'ਚ ਹੁੰਦੇ ਨੇ?
ਹਾਂ, ਬਿਲਕੁਲ। ਨਾਲੇ ਵੱਖ-ਵੱਖ ਵਿਟਾਮਿਨਸ ਜਿਵੇਂ ਬੀ ਵਿਟਾਮਿਨ, ਵਿਟਾਮਿਨ ਡੀ ਤੇ ਖਣਿਜ ਜਿਵੇਂ ਆਇਰਨ, ਜ਼ਿੰਕ, ਇਹ ਸਭ ਦਿਮਾਗ ਲਈ ਬਹੁਤ ਜ਼ਰੂਰੀ ਨੇ।
ਠੀਕ ਹੈ।
ਜਦੋਂ ਬੱਚੇ ਦਾ ਪੇਟ ਚਿਪਸ, ਕੋਲਡ ਡਰਿੰਕ ਨਾਲ ਭਰ ਜਾਂਦਾ ਹੈ, ਤਾਂ ਉਹ ਦਾਲ, ਰੋਟੀ, ਸਬਜ਼ੀ, ਫਲ ਘੱਟ ਖਾਂਦੇ ਨੇ। ਨਤੀਜਾ, ਇਹਨਾਂ ਜ਼ਰੂਰੀ ਤੱਤਾਂ ਦੀ ਕਮੀ ਹੋ ਜਾਂਦੀ ਹੈ।
ਤੇ ਫਿਰ?
ਇਸ ਕਮੀ ਦਾ ਸਿੱਧਾ ਅਸਰ ਬੱਚੇ ਦੇ ਮੂਡ ਤੇ, ਉਹਦੀ ਯਾਦਦਾਸ਼ਤ ਤੇ ਤੇ ਸਿੱਖਣ ਦੀ ਕਾਬਲੀਅਤ ਤੇ ਪੈਂਦਾ ਹੈ।
ਹੂੰ।
ਇੱਕ ਹੋਰ ਗੱਲ, ਜੰਕ ਫੂਡ 'ਚ ਸ਼ੂਗਰ ਬਹੁਤ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ ਹੈ? ਖੂਨ 'ਚ ਸ਼ੂਗਰ ਦਾ ਲੈਵਲ ਇੱਕਦਮ ਵੱਧਦਾ ਹੈ ਤੇ ਫਿਰ ਇੱਕਦਮ ਡਿੱਗਦਾ ਹੈ।
ਹਾਂ, ਉਹ ਸ਼ੂਗਰ ਰਸ਼ ਤੇ ਫਿਰ ਕ੍ਰੈਸ਼।
ਬਿਲਕੁਲ। ਉਸ ਕ੍ਰੈਸ਼ ਵੇਲੇ ਬੱਚਾ ਥੱਕਿਆ ਹੋਇਆ, ਚਿੜਚਿੜਾ ਮਹਿਸੂਸ ਕਰ ਸਕਦਾ ਹੈ, ਧਿਆਨ ਨਹੀਂ ਲਾ ਪਾਉਂਦਾ।
ਸਹੀ ਗੱਲ ਹੈ।
ਤੇ ਜੇ ਇਹ ਆਦਤਾਂ ਲੰਮਾ ਸਮਾਂ ਚੱਲਣ ਤਾਂ ਇਹ ਬੱਚੇ ਦੀ ਸਿੱਖਣ ਦੀ, ਵਧਣ ਫੁੱਲਣ ਦੀ ਤੇ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਰੱਖਣ ਦੀ ਯੋਗਤਾ 'ਚ ਰੁਕਾਵਟ ਬਣ ਜਾਂਦੀਆਂ ਨੇ।
ਜਦੋਂ ਆਪਾਂ ਇਹ ਸਭ ਸੁਣਦੇ ਆ ਨਾ, ਸਿਹਤ ਦੇ ਇੰਨੇ ਵੱਡੇ ਖਤਰੇ, ਬਿਮਾਰੀਆਂ ਦਾ ਡਰ ਤੇ ਖਾਸ ਕਰਕੇ ਬੱਚਿਆਂ ਦੇ ਦਿਮਾਗ ਤੇ ਇੰਨਾ ਮਾੜਾ ਅਸਰ, ਤਾਂ ਸਵਾਲ ਉੱਠਦਾ ਹੈ ਕਿ ਕੀ ਇਹੋ ਜਿਹੇ ਖਾਣੇ ਤੇ ਪੈਸਾ ਲਾਉਣਾ ਸਹੀ ਹੈ? ਇਹ ਤਾਂ ਸਿੱਧੀ ਸਿੱਧੀ ਪੈਸੇ ਦੀ ਬਰਬਾਦੀ ਹੋਈ, ਨਹੀਂ?
ਇਹ ਬਹੁਤ ਬਹੁਤ ਜ਼ਰੂਰੀ ਨੁਕਤਾ ਹੈ ਜੀ, ਜਿਸ ਤੇ ਲੇਖ ਵੀ ਜ਼ੋਰ ਦਿੰਦਾ ਹੈ। ਸੋਚੋ ਤਾਂ ਸਹੀ, ਆਪਾਂ ਆਪਣੀ ਮਿਹਨਤ ਦੀ ਕਮਾਈ ਦੇ ਕੇ ਉਹ ਚੀਜ਼ਾਂ ਖਰੀਦ ਰਹੇ ਹਾਂ ਜਿਹੜੀਆਂ ਸਾਨੂੰ ਕੋਈ ਤਾਕਤ ਨਹੀਂ ਦਿੰਦੀਆਂ।
ਹਾਂ।
ਸਗੋਂ ਉਲਟਾ ਸਾਡੇ ਸਰੀਰ ਨੂੰ ਤੇ ਖਾਸ ਕਰਕੇ ਸਾਡੇ ਬੱਚਿਆਂ ਦੇ ਭਵਿੱਖ ਨੂੰ, ਉਹਨਾਂ ਦੇ ਦਿਮਾਗੀ ਵਿਕਾਸ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ।
ਬਿਲਕੁਲ।
ਇਹੀ ਪੈਸਾ ਜੇ ਤਾਜ਼ੇ ਫਲਾਂ ਤੇ, ਸਬਜ਼ੀਆਂ ਤੇ, ਦਾਲਾਂ ਤੇ, ਅਨਾਜ ਤੇ ਲੱਗੇ ਤਾਂ ਸਰੀਰ ਬਣਦਾ ਹੈ, ਟੁੱਟਦਾ ਨਹੀਂ।
ਹੂੰ।
ਇਸ ਲਈ ਹਾਂ, ਇਹ ਯਕੀਨੀ ਤੌਰ ਤੇ ਦੋਹਰੀ ਬਰਬਾਦੀ ਹੈ, ਸਿਹਤ ਦੀ ਵੀ, ਜੋ ਕਿ ਸਭ ਤੋਂ ਕੀਮਤੀ ਹੈ, ਤੇ ਪੈਸੇ ਦੀ ਵੀ, ਜਿਸ ਨਾਲ ਆਪਾਂ ਇਹ ਨੁਕਸਾਨ ਖਰੀਦ ਰਹੇ ਹਾਂ।
ਨਾਲੇ ਫਿਰ ਜਦੋਂ ਬਿਮਾਰ ਹੋ ਗਏ ਤਾਂ ਇਲਾਜ ਤੇ ਹੋਰ ਖਰਚਾ।
ਬਿਲਕੁਲ, ਉਹ ਖਰਚਾ ਤਾਂ ਇਸ ਸ਼ੁਰੂ ਵਾਲੇ ਖਰਚੇ ਤੋਂ ਕਿਤੇ ਜ਼ਿਆਦਾ ਹੁੰਦਾ ਹੈ।
ਤਾਂ ਫਿਰ ਇਸ ਚੱਕਰਵਿਊ ਚੋਂ ਨਿਕਲੀਏ ਕਿਵੇਂ? ਖੁਸ਼ਕਿਸਮਤੀ ਨਾਲ ਲੇਖ ਸਿਰਫ ਡਰਾਉਂਦਾ ਨਹੀਂ, ਕੁਝ ਹੱਲ ਵੀ ਦੱਸਦਾ ਹੈ। ਪਹਿਲਾ ਕਦਮ ਦੱਸਿਆ ਗਿਆ ਫੂਡ ਲੇਬਲ ਪੜ੍ਹਨਾ। ਪਰ ਇਹ ਲੇਬਲ ਪੜ੍ਹਨਾ ਵੀ ਕੋਈ ਸੌਖਾ ਕੰਮ ਨਹੀਂ। ਕਈ ਵਾਰ ਤਾਂ ਸਮਝ ਹੀ ਨਹੀਂ ਆਉਂਦਾ ਕੀ ਲਿਖਿਆ ਹੈ।
ਤੁਸੀਂ ਸਹੀ ਕਿਹਾ, ਇਹ ਇੱਕ ਕਲਾ ਹੈ, ਪਰ ਸਿੱਖਣੀ ਬਹੁਤ ਜ਼ਰੂਰੀ ਹੈ। ਲੇਖ ਕਹਿੰਦਾ ਹੈ, ਜਦੋਂ ਵੀ ਕੋਈ ਪੈਕੇਟ ਵਾਲੀ ਚੀਜ਼ ਖਰੀਦੋ, ਕੁਝ ਸੈਕਿੰਡ ਲਾ ਕੇ ਉਹਦੇ ਪਿੱਛੇ ਲਿਖੀ ਸਮੱਗਰੀ, ਪੌਸ਼ਟਿਕ ਤੱਤਾਂ ਦੀ ਜਾਣਕਾਰੀ ਜ਼ਰੂਰ ਪੜ੍ਹੋ।
ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ?
ਦੇਖੋ, ਪਹਿਲਾਂ ਤਾਂ ਸਮੱਗਰੀ ਦੀ ਲਿਸਟ। ਉਹ ਹਮੇਸ਼ਾ ਮਾਤਰਾ ਦੇ ਹਿਸਾਬ ਨਾਲ ਹੁੰਦੀ ਹੈ, ਸਭ ਤੋਂ ਜ਼ਿਆਦਾ ਵਾਲੀ ਚੀਜ਼ ਪਹਿਲਾਂ। ਜੇ ਸ਼ੂਗਰ, ਮੈਦਾ ਜਾਂ ਕੋਈ ਅਜੀਬ ਜਿਹਾ ਕੈਮੀਕਲ ਸ਼ੁਰੂ 'ਚ ਲਿਖਿਆ ਹੈ ਤਾਂ ਸੋਚਣ ਵਾਲੀ ਗੱਲ ਹੈ।
ਹੂੰ।
M S G, aspartame, H V P ਵਰਗੇ ਨਾਮਾਂ ਦੀ ਭਾਲ ਕਰੋ। ਫਿਰ ਦੇਖੋ ਸਰਵਿੰਗ ਸਾਈਜ਼। ਕਈ ਵਾਰ ਪੂਰੇ ਪੈਕੇਟ ਦੀ ਜਾਣਕਾਰੀ ਨਹੀਂ ਹੁੰਦੀ, ਸਿਰਫ ਇੱਕ ਹਿੱਸੇ ਦੀ ਹੁੰਦੀ ਹੈ।
ਹਾਂ, ਇਹ ਧੋਖਾ ਹੋ ਜਾਂਦਾ ਹੈ।
ਬਿਲਕੁਲ। ਸ਼ੂਗਰ ਦੇਖੋ, ਕਈ ਵੱਖ-ਵੱਖ ਨਾਵਾਂ ਹੇਠ ਲੁਕੀ ਹੁੰਦੀ ਹੈ। ਫੈਟ ਦੇਖੋ, ਖਾਸ ਕਰਕੇ ਟਰਾਂਸ ਫੈਟ ਤੋਂ ਬਚੋ। ਨਮਕ, ਸੋਡੀਅਮ ਦੀ ਮਾਤਰਾ ਦੇਖੋ। ਇਹ ਜਾਣਕਾਰੀ ਤੁਹਾਨੂੰ ਸਹੀ ਫੈਸਲਾ ਲੈਣ 'ਚ ਮਦਦ ਕਰੇਗੀ।
ਤਾਂ ਲੇਬਲ ਪੜ੍ਹਨਾ ਹੋ ਗਿਆ, ਪਰ ਜੇ ਇਹਨਾਂ ਸਾਰੇ ਐਡੀਟਿਵਸ ਤੇ ਪ੍ਰੋਸੈਸਿੰਗ ਤੋਂ ਬਚਣਾ ਹੈ ਤਾਂ ਲੇਖ ਇੱਕ ਹੋਰ ਵੱਡੇ ਬਦਲਾਅ ਵੱਲ ਇਸ਼ਾਰਾ ਕਰਦਾ ਹੈ ਕਿ ਸਾਡੀ ਥਾਲੀ 'ਚ ਹੋਣਾ ਕੀ ਚਾਹੀਦਾ ਹੈ।
ਹਾਂਜੀ, ਤੇ ਉਹ ਹੈ ਪੂਰੇ ਭੋਜਨ ਯਾਨੀ ਹੋਲ ਫੂਡਸ ਤੇ ਜ਼ੋਰ ਦੇਣਾ। ਮਤਲਬ ਕੁਦਰਤੀ ਚੀਜ਼ਾਂ ਖਾਓ ਜਿੰਨਾ ਹੋ ਸਕੇ।
ਜਿਵੇਂ?
ਜਿਵੇਂ ਤਾਜ਼ੇ ਫਲ, ਸਬਜ਼ੀਆਂ ਹਰ ਰੰਗ ਦੀਆਂ, ਸਾਬਤ ਅਨਾਜ ਕਣਕ, ਚੌਲ, ਬਾਜਰਾ, ਓਟਸ, ਦਾਲਾਂ, ਛੋਲੇ, ਰਾਜਮਾ।
ਠੀਕ ਹੈ।
ਚੰਗਾ ਪ੍ਰੋਟੀਨ ਜਿਵੇਂ ਚਿਕਨ, ਮੱਛੀ, ਅੰਡੇ, ਪਨੀਰ, ਦਹੀਂ, ਸਿਹਤਮੰਦ ਫੈਟ ਜਿਵੇਂ ਬਦਾਮ, ਅਖਰੋਟ, ਅਲਸੀ ਦੇ ਬੀਜ, ਜ਼ੈਤੂਨ ਦਾ ਤੇਲ।
ਹੂੰ
ਇਹਨਾਂ ਚੀਜ਼ਾਂ 'ਚ ਕੁਦਰਤੀ ਤੌਰ ਤੇ ਹੀ ਵਿਟਾਮਿਨਸ, ਮਿਨਰਲਸ, ਫਾਈਬਰ ਭਰਪੂਰ ਹੁੰਦੇ ਨੇ ਤੇ ਆਮ ਤੌਰ ਤੇ ਵਾਧੂ ਸ਼ੂਗਰ, ਨਮਕ ਜਾਂ ਘਾਤਕ ਐਡੀਟਿਵਸ ਨਹੀਂ ਹੁੰਦੇ।
ਤੇ ਲਾਜ਼ਮੀ ਤੌਰ ਤੇ ਇਹਦਾ ਮਤਲਬ ਇਹ ਵੀ ਹੋਇਆ ਕਿ ਜਿਹੜੇ ਬਹੁਤ ਜ਼ਿਆਦਾ ਪ੍ਰੋਸੈਸ ਕੀਤੇ ਹੋਏ ਭੋਜਨ ਨੇ, ਉਹਨਾਂ ਤੋਂ ਦੂਰ ਰਹੀਏ।
ਹਾਂ, ਜਿੰਨਾ ਹੋ ਸਕੇ, ਖਾਸ ਕਰਕੇ ਉਹ ਅਲਟਰਾ ਪ੍ਰੋਸੈਸਡ ਚੀਜ਼ਾਂ ਜਿਨ੍ਹਾਂ ਦੀ ਸਮੱਗਰੀ ਦੀ ਲਿਸਟ ਬਹੁਤ ਲੰਬੀ ਹੁੰਦੀ ਹੈ ਤੇ ਨਾਂ ਵੀ ਸਮਝ ਨਹੀਂ ਆਉਂਦੇ।
ਸਹੀ ਹੈ।
ਰਿਫਾਈਨਡ ਸ਼ੂਗਰ, ਰਿਫਾਈਨਡ ਮੈਦਾ, ਟਰਾਂਸ ਫੈਟ, ਬਹੁਤ ਜ਼ਿਆਦਾ ਨਮਕ ਵਾਲੀਆਂ ਚੀਜ਼ਾਂ ਘੱਟ ਕਰਨਾ ਬਹੁਤ ਜ਼ਰੂਰੀ ਹੈ। ਜਿੰਨਾ ਕੁਦਰਤ ਦੇ ਨੇੜੇ ਰਹਾਂਗੇ ਭੋਜਨ ਦੇ ਮਾਮਲੇ 'ਚ, ਓਨਾ ਚੰਗਾ।
ਲੇਖ 'ਚ ਘਰ 'ਚ ਖਾਣਾ ਬਣਾਉਣ ਦੀ ਵੀ ਸਲਾਹ ਦਿੱਤੀ ਗਈ ਹੈ। ਇਹ ਕਿਵੇਂ ਮਦਦ ਕਰਦਾ ਹੈ?
ਘਰ 'ਚ ਖਾਣਾ ਬਣਾਉਣ ਦੇ ਬਹੁਤ ਫਾਇਦੇ ਨੇ ਜੀ, ਖਾਸ ਕਰਕੇ ਜੇ ਆਪਾਂ ਜੰਕ ਫੂਡ ਤੋਂ ਬਚਣਾ।
ਕਿਵੇਂ?
ਸਭ ਤੋਂ ਵੱਡਾ ਫਾਇਦਾ ਕੰਟਰੋਲ। ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਕੀ ਪਾ ਰਹੇ ਹੋ। ਤਾਜ਼ੀ ਸਮੱਗਰੀ, ਵਧੀਆ ਤੇਲ, ਕੋਈ ਲੁਕਿਆ ਹੋਇਆ ਨਮਕ ਜਾਂ ਸ਼ੂਗਰ ਨਹੀਂ।
ਹਾਂਜੀ।
ਤੁਸੀਂ ਖਾਣਾ ਬਣਾਉਣ ਦੇ ਤਰੀਕੇ ਵੀ ਸਿਹਤਮੰਦ ਚੁਣ ਸਕਦੇ ਹੋ। ਤਲਣ ਦੀ ਬਜਾਏ ਸਟੀਮ ਕਰ ਲਓ, ਭੁੰਨ ਲਓ, ਬੇਕ ਕਰ ਲਓ।
ਠੀਕ ਹੈ।
ਨਾਲੇ ਤੁਸੀਂ ਕਿੰਨਾ ਖਾਣਾ ਯਾਨੀ ਪੋਰਸ਼ਨ ਸਾਈਜ਼, ਉਹ ਵੀ ਕੰਟਰੋਲ ਕਰ ਸਕਦੇ ਹੋ। ਤੇ ਹਾਂ, ਲੰਬੇ ਸਮੇਂ 'ਚ ਘਰ ਦਾ ਖਾਣਾ ਸਸਤਾ ਵੀ ਪੈਂਦਾ ਹੈ।
ਹਾਂ, ਇਹ ਪੈਸੇ ਦੀ ਬਰਬਾਦੀ ਵਾਲਾ ਪੁਆਇੰਟ ਵੀ ਹੱਲ ਹੋ ਗਿਆ।
ਬਿਲਕੁਲ।
ਇੱਕ ਹੋਰ ਸੌਖਾ ਜਿਹਾ ਸੁਝਾਅ ਹੈ ਪਾਣੀ ਪੀਂਦੇ ਰਹਿਣਾ, ਹਾਈਡਰੇਟਡ ਰਹਿਣਾ।
ਹਾਂਜੀ, ਬਹੁਤ ਜ਼ਰੂਰੀ। ਕਈ ਵਾਰ ਨਾ ਸਾਨੂੰ ਪਿਆਸ ਲੱਗੀ ਹੁੰਦੀ ਹੈ ਤੇ ਦਿਮਾਗ ਉਹਨੂੰ ਭੁੱਖ ਸਮਝ ਲੈਂਦਾ ਹੈ।
ਅੱਛਾ।
ਹਾਂ, ਤੇ ਆਪਾਂ ਬੇਲੋੜਾ ਕੁਝ ਖਾ ਲੈਂਦੇ ਹਾਂ। ਜੇ ਪਾਣੀ ਪੂਰਾ ਪੀਤਾ ਹੋਵੇ ਤਾਂ ਇਸ ਤੋਂ ਬਚਾ ਰਹਿੰਦਾ ਹੈ। ਨਾਲੇ ਪਾਣੀ ਭੁੱਖ ਕੰਟਰੋਲ ਕਰਨ 'ਚ ਵੀ ਮਦਦ ਕਰਦਾ ਹੈ।
ਤੇ ਕੋਲਡ ਡਰਿੰਕਸ ਵਗੈਰਾ?
ਓਹੋ, ਉਹਨਾਂ ਤੋਂ ਤਾਂ ਬਿਲਕੁਲ ਬਚੋ। ਉਹਨਾਂ 'ਚ ਸ਼ੂਗਰ ਤੇ ਖਾਲੀ ਕੈਲਰੀਆਂ ਤੋਂ ਸਿਵਾ ਕੁਝ ਨਹੀਂ ਹੁੰਦਾ। ਸਾਦਾ ਪਾਣੀ, ਨਿੰਬੂ ਪਾਣੀ, ਲੱਸੀ, ਹਰਬਲ ਚਾਹ ਜਾਂ ਘਰ ਦਾ ਕੱਢਿਆ ਤਾਜ਼ਾ ਜੂਸ ਬਿਨਾਂ ਚੀਨੀ ਤੋਂ, ਇਹ ਬਹੁਤ ਵਧੀਆ ਨੇ।
ਤੇ ਆਖਿਰ 'ਚ ਬੱਚਿਆਂ ਨੂੰ ਇਹ ਸਭ ਸਿਖਾਉਣ ਦੀ ਗੱਲ ਵੀ ਕੀਤੀ ਗਈ ਹੈ। ਇਹ ਕਿੰਨਾ ਕੁ ਜ਼ਰੂਰੀ ਹੈ?
ਇਹ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸਿਰਫ ਆਪਾਂ ਆਪਣੀਆਂ ਆਦਤਾਂ ਬਦਲ ਲਈਏ, ਇਹ ਕਾਫੀ ਨਹੀਂ, ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ।
ਕਿਵੇਂ?
ਲੇਖ ਕਹਿੰਦਾ ਹੈ ਕਿ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਦੱਸੀਏ ਕਿ ਚੰਗਾ ਖਾਣਾ ਕਿਉਂ ਜ਼ਰੂਰੀ ਹੈ ਤੇ ਜੰਕ ਫੂਡ ਦੇ ਕੀ ਨੁਕਸਾਨ ਨੇ, ਉਹਨਾਂ ਦੀ ਉਮਰ ਦੇ ਹਿਸਾਬ ਨਾਲ।
ਹੂੰ।
ਉਹਨਾਂ ਨੂੰ ਦੱਸੀਏ ਕਿ ਕਿਵੇਂ ਵਧੀਆ ਖਾਣਾ ਉਹਨਾਂ ਨੂੰ ਪੜ੍ਹਾਈ 'ਚ, ਖੇਡਾਂ 'ਚ ਮਦਦ ਕਰੇਗਾ।
ਉਹਨਾਂ ਨੂੰ ਆਪਣੇ ਦੋਸਤਾਂ ਦੇ ਦਬਾਅ, ਪੀਅਰ ਪ੍ਰੈਸ਼ਰ ਦਾ ਸਾਹਮਣਾ ਕਰਨਾ ਸਿਖਾਈਏ।
ਹਾਂ, ਕਈ ਵਾਰ ਬੱਚੇ ਦੋਸਤਾਂ ਨੂੰ ਦੇਖ ਕੇ ਖਾਂਦੇ ਨੇ।
ਬਿਲਕੁਲ, ਉਹਨਾਂ ਨੂੰ ਨਾ ਕਹਿਣੀ ਸਿਖਾਉਣੀ ਪਵੇਗੀ ਤੇ ਸਭ ਤੋਂ ਜ਼ਰੂਰੀ, ਆਪ ਉਹਨਾਂ ਲਈ ਰੋਲ ਮਾਡਲ ਬਣੀਏ। ਜੇ ਅਸੀਂ ਆਪ ਹੀ ਪੀਜ਼ਾ, ਬਰਗਰ ਖਾਈ ਜਾਵਾਂਗੇ ਤਾਂ ਬੱਚੇ ਕਿਵੇਂ ਸਿੱਖਣਗੇ?
ਸਹੀ ਗੱਲ ਹੈ।
ਬੱਚਿਆਂ ਨੂੰ ਨਾਲ ਰਲਾ ਕੇ ਹੀ ਲੰਬੇ ਸਮੇਂ ਲਈ ਚੰਗੀਆਂ ਆਦਤਾਂ ਪੈ ਸਕਦੀਆਂ ਨੇ।
ਤਾਂ ਜੇ ਆਪਾਂ ਅੱਜ ਦੀ ਗੱਲ ਸਮੇਟੀਏ ਤਾਂ ਮੁੱਖ ਗੱਲ ਇਹੀ ਨਿਕਲਦੀ ਹੈ ਕਿ ਜੰਕ ਫੂਡ ਦਾ ਲਾਲਚ ਭਾਵੇਂ ਜਿੰਨਾ ਮਰਜ਼ੀ ਹੋਵੇ, ਇਹਦੇ ਖਤਰੇ ਸਿਰਫ ਉੱਪਰੋਂ ਉੱਪਰੋਂ ਦੇ ਨਹੀਂ।
ਹਾਂਜੀ।
ਮੋਟਾਪਾ, ਆਮ ਬਿਮਾਰੀਆਂ ਤਾਂ ਹੈ ਹੀ, ਪਰ ਐਕਸਾਈਟੋਟੌਕਸਿਨ ਵਰਗੇ ਲੁਕੇ ਹੋਏ ਦੁਸ਼ਮਣ ਸਾਡੇ ਦਿਮਾਗ ਨੂੰ, ਖਾਸ ਕਰਕੇ ਬੱਚਿਆਂ ਦੇ ਨਾਜ਼ੁਕ ਦਿਮਾਗ ਨੂੰ ਬਹੁਤ ਨੁਕਸਾਨ ਪਹੁੰਚਾ ਸਕਦੇ ਨੇ। ਤੇ ਇਹ ਸਿਰਫ ਸਿਹਤ ਦਾ ਨਹੀਂ, ਪੈਸੇ ਦਾ ਵੀ ਨੁਕਸਾਨ ਹੈ।
ਬਿਲਕੁਲ ਸਹੀ। ਇੱਥੇ ਸਭ ਤੋਂ ਵੱਡਾ ਸਬਕ, ਜਿਵੇਂ ਲੇਖ ਵੀ ਕਹਿੰਦਾ ਹੈ, ਉਹ ਹੈ ਜਾਣਕਾਰੀ। ਜਦੋਂ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਕੀ ਖਾ ਰਹੇ ਹਾਂ ਤੇ ਉਹਦਾ ਕੀ ਅਸਰ ਹੋ ਸਕਦਾ ਹੈ, ਤਾਂ ਅਸੀਂ ਸਹੀ ਚੋਣ ਕਰ ਸਕਦੇ ਹਾਂ।
ਹੂੰ
ਜਦੋਂ ਵੀ ਹੋ ਸਕੇ, ਕੁਦਰਤੀ, ਪੂਰਾ, ਘੱਟ ਪ੍ਰੋਸੈਸ ਕੀਤਾ ਭੋਜਨ ਚੁਣਨਾ ਹੀ ਸਿਹਤਮੰਦ ਜ਼ਿੰਦਗੀ ਦੀ ਨੀਂਹ ਹੈ। ਇਹ ਸਿਰਫ ਸਾਡੇ ਲਈ ਨਹੀਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੇ ਬੱਚਿਆਂ ਦੇ ਸਰੀਰਕ ਤੇ ਦਿਮਾਗੀ ਭਵਿੱਖ ਲਈ ਇੱਕ ਨਿਵੇਸ਼ ਹੈ। ਜੋ ਅੱਜ ਸਾਡੀ ਥਾਲੀ 'ਚ ਹੈ, ਉਹੀ ਸਾਡਾ ਤੇ ਸਾਡੇ ਪਰਿਵਾਰ ਦਾ ਕੱਲ੍ਹ ਬਣਾਏਗਾ।
ਇਹ ਲੇਖ ਇੱਕ ਚੰਗੇ ਭਵਿੱਖ ਦੀ ਉਮੀਦ ਜਤਾਉਂਦਾ ਹੈ, ਜਿੱਥੇ ਸਿਹਤਮੰਦ ਜੀਵਨ ਸ਼ੈਲੀ ਹੋਵੇ, ਕੁਦਰਤੀ ਭੋਜਨ ਆਸਾਨੀ ਨਾਲ ਮਿਲੇ ਤੇ ਲੋਕ ਅਲਟਰਾ ਪ੍ਰੋਸੈਸਡ ਖਾਣਿਆਂ ਤੋਂ ਦੂਰ ਰਹਿਣ। ਪਰ ਇੱਥੇ ਨਾ ਇੱਕ ਵੱਡਾ ਸਵਾਲ ਮਨ 'ਚ ਆਉਂਦਾ ਹੈ, ਜਿਸ ਤੇ ਸੋਚਣ ਦੀ ਲੋੜ ਹੈ।
ਕੀ ਸਵਾਲ?
ਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਜੰਕ ਫੂਡ ਦੀ ਮਸ਼ਹੂਰੀ ਇੰਨੀ ਜ਼ਬਰਦਸਤ ਹੈ, ਹਰ ਗਲੀ ਮੁਹੱਲੇ 'ਚ ਮਿਲ ਜਾਂਦਾ ਹੈ ਤੇ ਕਈ ਵਾਰ ਤਾਂ ਸਿਹਤਮੰਦ ਖਾਣੇ ਤੋਂ ਸਸਤਾ ਵੀ ਲੱਗਦਾ ਹੈ।
ਹਾਂ, ਇਹ ਵੀ ਸੱਚ ਹੈ।
ਤਾਂ ਪਰਿਵਾਰ ਅਸਲ ਵਿੱਚ ਲੰਬੇ ਸਮੇਂ ਤੱਕ ਸਿਹਤਮੰਦ ਖਾਣ-ਪੀਣ ਦੀਆਂ ਆਦਤਾਂ ਨੂੰ ਕਿਵੇਂ ਅਪਣਾ ਸਕਦੇ ਨੇ ਤੇ ਸਭ ਤੋਂ ਜ਼ਰੂਰੀ, ਉਹਨਾਂ ਨੂੰ ਜਾਰੀ ਕਿਵੇਂ ਰੱਖ ਸਕਦੇ ਨੇ? ਕੀ ਇਹ ਸਿਰਫ ਬੰਦੇ ਦੀ ਆਪਣੀ ਮਰਜ਼ੀ ਦੀ ਗੱਲ ਹੈ ਜਾਂ ਇਸ ਲਈ ਸਮਾਜਿਕ ਪੱਧਰ ਤੇ ਸਰਕਾਰੀ ਨੀਤੀਆਂ 'ਚ ਬਦਲਾਅ ਦੀ ਲੋੜ ਹੈ?
ਹੂੰ, ਬਹੁਤ ਗਹਿਰਾ ਸਵਾਲ ਹੈ।
ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਸਾਨੂੰ ਸਾਰਿਆਂ ਨੂੰ ਰਲ ਕੇ ਲੱਭਣਾ ਪਵੇਗਾ। ਇਸੇ ਸੋਚ ਨਾਲ ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ।
ਧੰਨਵਾਦ ਜੀ।